ਦਾ ਤੁਸੀਂ ਪਾਣੀ ਕਿਉਂ ਵੇਚ ਰਹੇ ਹੋ? ਉਹ ਕਹਿੰਦੇ ਹਰਮੰਦਰ ਸਾਹਿਬ 'ਚ ਜਦੋਂ ਬੇਰੀ ਥੱਲੇ ਜਾਂਦਾ ਹੈ, ਉਹ ਪਿੰਗਲਾ ਠੀਕ ਹੋ ਜਾਂਦਾ ਹੈ। ਉਹ ਵੀ ਤੁਸੀਂ ਮੈਜਿਕ ਦਿਖਾਇਆ ਸੀ, ਸਾਡੇ 'ਚ ਵੀ ਮੈਜਿਕ ਹੈ, ਤੇ ਉਸ ਗੱਲ ਤੇ ਅਸੀਂ ਪਰਚਾ ਵੀ ਕਰਾਵਾਂਗੇ ਸੁਰਜੀਤ ਥਾਪਰ ਤੇ। ਪ੍ਰੈਸ ਰਿਪੋਰਟਰ ਨੇ ਕਿਹਾ ਵੀ ਤੁਹਾਡੇ ਵਾਂਗੂ ਉੱਥੇ ਕਿਸੇ ਨੇ ਦੁਕਾਨ ਤਾਂ ਨਹੀਂ ਖੋਲ੍ਹ ਲਈ। ਇੱਕ ਸੀ, ਉਹ ਠੀਕ ਹੋ ਕੇ ਚਲਿਆ ਗਿਆ, ਉਹਦੀ ਸ਼ਰਧਾ ਸੀ, ਉਹ ਠੀਕ ਹੋ ਗਿਆ, ਪਰ ਤੁਹਾਡੇ ਵਾਂਗੂ ਦੁਕਾਨ ਤਾਂ ਨਹੀਂ ਖੋਲ੍ਹੀ ਵੀ ਦੋ ਸੌ ਰੁਪਏ ਦੀ ਇੱਡੀ ਜੀ ਪਾਣੀ ਦੀ ਬੋਤਲ, ਪੰਜ ਸੌ ਦੀ, ਨਮਕ ਇੰਨਾ ਜਾਂ ਚਾਰ ਸੌ ਰੁਪਏ ਦਾ ਕੀ ਹੈ। ਤੇ ਇਹ ਹਮੇਸ਼ਾ ਪ੍ਰਭੂ ਨੂੰ ਅੱਗੇ ਕਰਦੇ ਆ। ਦੇਖੋ, ਧਰਮ ਕਦੀ ਵੀ ਅੱਡ ਅੱਡ ਨਹੀਂ, ਅਲੱਗ ਨਹੀਂ, ਸਾਰੇ ਧਰਮ ਇੱਕ ਹੈ। ਪਰ ਇਹ ਜਦੋਂ ਪ੍ਰਭੂ ਯੀਸ਼ੂ ਮਸੀਹ ਦੀ ਬਾਈਬਲ ਨੂੰ ਪੜ੍ਹ ਕੇ, ਇੱਕ ਤਾਂ ਕਹਿੰਦੇ ਗਿਆਨੀ, ਇੱਕ ਹੁੰਦਾ ਜ਼ਿਆਦਾ ਗਿਆਨੀ, ਇਹ ਜ਼ਿਆਦਾ ਗਿਆਨੀ ਹੋ ਗਏ ਆ, ਇਹਨਾਂ ਨੂੰ ਵਚਨਾਂ ਦੀ ਜ਼ਿਆਦਾ ਨੌਲੇਜ ਹੋ ਗਈ। ਇਹ ਵਚਨਾਂ ਨੂੰ ਤੋੜ ਮਰੋੜ ਕੇ ਕਦੀ ਮੇਰੇ ਉੱਪਰ ਮਾਰ ਦਿੰਦੇ ਆ, ਕਦੀ ਦੁਆਬੀ ਦੇ ਉੱਪਰ ਮਾਰ ਦਿੰਦੇ ਆ। ਪਿੱਛੇ ਜੇ ਸਾਡਾ ਮਾਨ ਸੀ, ਉਹਨੂੰ ਭਰਿੰਡਾ ਲੜ ਗਿਆ, ਕਹਿੰਦੇ ਦੇਖੇ ਪ੍ਰਭੂ ਨੇ ਕੀ ਸ਼ਕਤੀ, ਉਸਕੇ ਭਰਿੰਡੇ ਲੜ ਗਈ। ਇਹ ਕੋਈ ਗੱਲ ਵਾਲੀ ਗੱਲ ਹੈ? ਪਰ ਜਿਹੜਾ ਪਾਸਟਰ ਬਜਿੰਦਰ ਜੇਲ੍ਹ ਦੇ ਵਿੱਚ ਬੈਠਾ, ਜਿਹੜਾ ਵੀਹ ਸਾਲ ਦੀ ਸਜ਼ਾ ਕੱਟ ਰਿਹਾ, ਉਹਦੇ ਉੱਪਰ ਬਚਨ ਕਹਿ ਰਹੇ ਆ, ਕਹਿ ਰਹੇ ਫਲਾਣੇ ਨੇ ਵੀ ਜੇਲ੍ਹ ਕਾਟੀ ਦੀ, ਕੋਈ ਬਾਤ ਨਹੀਂ, ਉਹ ਆ ਜਾਏਗਾ। ਉਹਦੇ ਪੋਜ਼ਿਟਿਵ ਵਚਨ ਸੁਣਾ ਰਹੇ ਆ। ਇਹ ਬਚਨਾਂ ਦੇ ਹਿਸਾਬ ਨਾਲ ਬੰਦੇ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਆ। ਤੇ ਇਹਨਾਂ ਨੇ ਜਦੋਂ ਹਰਮੰਦਰ ਸਾਹਿਬ ਦੀ ਗੱਲ ਕੀਤੀ, ਪਾਣੀ ਦੀ, ਉਸ ਚੀਜ਼ ਨੂੰ ਮਿਲਾਇਆ, ਮੈਚ ਕੀਤਾ, ਤੇ ਸਾਡੀ ਧਾਰਮਿਕ ਭਾਵਨਾ ਨੂੰ ਬੜੀ ਠੇਸ ਪਹੁੰਚੀ।